ਰੈਣ ਤੇਰਾ ਨਾਮ ਬਖਾਨਾ, ਭੁਗਤ ਸਿਆਣਪੇ ਕਿਛੂ ਨ ਜਾਣਾ, ਦਿਨ ਰੈਣ ਤੇਰਾ ਨਾਮ ਬਖਾਨਾ, ਦਿਨ ਰੈਣ ਤੇਰਾ ਨਾਮ ਬਖਾਨਾ, ਦਿਨ ਰੈਣ ਤੇਰਾ ਨਾਮ।
ਇੱਕ ਵਾਰੀ ਫੇਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਆਏ ਆ। ਥੋੜੇ ਦਿਨ ਪਹਿਲਾਂ ਆਏ ਸੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੇ ਲਈ, ਤੇ ਮਹਾਰਾਜ ਨੇ ਸਾਡੀ ਬੇਨਤੀ ਕਬੂਲ ਕੀਤੀ, ਫਿਲਮ ਸੁਪਰ ਡੁਪਰ ਹਿੱਟ ਹੋਈ ਹੈ ਤੇ ਸ਼ੁਕਰਾਨਾ ਵੀ ਕਰਨਾ ਹੈ ਅੱਜ, ਤੇ ਅੱਜ ਇੱਕ ਹੋਰ ਅਰਜੀ ਵੀ ਲਾਉਣੀ ਆ ਸੱਚੇ ਪਾਤਸ਼ਾਹ ਨੂੰ ਕਿ ਇੱਕੀ ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਨਵੀਂ, ਤੇਰੀਆਂ ਮੇਰੀਆਂ ਹੇਰਾ ਫੇਰੀਆਂ, ਤੇ ਮਹਾਰਾਜ ਦਾ ਓਟ ਆਸਰਾ ਸਾਨੂੰ ਹਮੇਸ਼ਾ ਵਾਂਗੂ ਮਿਲਦਾ ਰਵੇ, ਫਿਲਮ ਸਾਡੇ ਦਰਸ਼ਕਾਂ ਨੂੰ ਪਸੰਦ ਆਵੇ ਤੇ ਅਸੀਂ ਇਸੇ ਤਰ੍ਹਾਂ ਹੀ ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਸਿਨੇਮੇ ਦੀ ਸੇਵਾ ਕਰਦੇ ਰਹੀਏ।
ਤੁਸੀਂ ਫਿਲਮ 'ਚ ਕਿਸ ਤਰ੍ਹਾਂ ਦੇ ਕਿਰਦਾਰ ਵਿੱਚ ਨਜ਼ਰ ਆ ਰਹੇ ਹੋ?
ਮੈਂ ਇੱਕ S N R I lady ਹੈਗੀ ਆ ਜਿਹੜੀ ਵਰਕਿੰਗ ਵੂਮਨ ਆ, ਥੋੜ੍ਹੀ ਜਿਹੀ ਭੋਲੀ ਆ, ਤੇ ਜਸਵਿੰਦਰ ਭੱਲਾ ਜੀ ਦੀ ਵਾਈਫ ਬਣੀ ਆ ਮੈਂ, ਤੇ ਉਹ ਉਪਾਸਨਾ ਜੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਪਸੰਦ ਕਰਦੇ ਨੇ, ਤੇ ਲਵ ਟਰਾਇੰਗਲ ਹੈਗਾ ਇਸ ਸਟੋਰੀ 'ਚ, ਥੋੜ੍ਹਾ ਟਵਿਸਟ ਹੈ, ਤੇ ਪੁਖਰਾਜ ਦੀ ਜਦੋਂ ਐਂਟਰੀ ਹੁੰਦੀ ਹੈ ਸਾਡੀ ਜ਼ਿੰਦਗੀ ਦੇ ਵਿੱਚ ਤੇ ਫਿਰ ਬੜਾ ਉਥਲ ਪੁਥਲ ਹੋ ਜਾਂਦਾ ਸਾਰਾ ਸਿਸਟਮ, ਤਾਣਾ ਬਾਣਾ ਫਿਲਮ 'ਚ। ਜੀ ਜੀ ਮੈਸੇਜ, ਇਹ ਫਿਲਮ ਦੀ ਕਹਾਣੀ ਜਿਹੜੀ ਹੈ ਨਾ ਬੜੀ ਟੱਚਿੰਗ ਹੈ। ਬਹੁਤ ਸਾਰੇ ਤੁਸੀਂ ਕੇਸ ਸੁਣੇ ਹੋਣਗੇ ਜਿਨ੍ਹਾਂ ਦੇ ਵਿੱਚ ਇੰਜ ਹੋਇਆ ਕਿ ਇੱਧਰੋਂ ਕੰਟਰੈਕਟ ਮੈਰਿਜ ਕਰਵਾ ਕੇ ਕੁੜੀਆਂ ਜਿਹੜੀਆਂ ਨੇ ਉੱਧਰਲੇ ਪਾਸੇ ਗਈਆਂ, ਜਾਂ ਤੇ ਮਤਲਬ ਘਰਦਿਆਂ ਦੇ ਨਾਲ ਮਿਲ ਕੇ ਜਾਂ ਕੁੜੀਆਂ ਨੇ ਆਪ ਹੀ ਉੱਥੇ ਜਾ ਕੇ ਮੁੜ ਕੇ ਉਹਨਾਂ ਮੁੰਡਿਆਂ ਨੂੰ ਛੱਡ ਦਿੱਤਾ। ਤੇ ਪਿੱਛੇ ਤਾਂ ਕੇਸ ਵੀ ਇੱਕ ਇਸ ਤਰ੍ਹਾਂ ਦਾ ਵੀ ਆਇਆ ਸੀ ਨਾ ਕਿ ਇੱਕ ਬੱਚੇ ਨੇ ਸੁਸਾਈਡ ਵੀ ਕਰ ਲਈ, ਤੋ ਬਹੁਤ ਦਰਦਨਾਕ ਗਾਥਾ ਹੈਗੀ ਹੈ। ਸੋ ਇਹ ਜਿਹੜੀ ਕੰਟਰੈਕਟ ਮੈਰਿਜ ਹੈਗੀ ਆ, ਇਹੀ ਵਿਸ਼ਾ ਅਸੀਂ ਇਸ ਫਿਲਮ 'ਚ ਰੱਖਿਆ।
ਕਹਿਣ ਦਾ ਮਤਲਬ ਲੋਕਾਂ ਨੂੰ ਮੈਸੇਜ ਹੈ ਇੱਕ।
ਬਿਲਕੁਲ, ਬਹੁਤ ਵਧੀਆ ਮੈਸੇਜ ਹੈ ਕਿ ਕੰਟਰੈਕਟ ਮੈਰਿਜ ਜਿਹੜੀ ਕਰਵਾ ਕੇ ਉੱਧਰ ਬੱਚੇ ਜਾਂਦੇ ਨੇ, ਉਹਨਾਂ ਦੇ ਉੱਤੇ ਬੇਸਡ ਹੈ, ਉਹਨਾਂ ਦੀ ਕਹਾਣੀ ਹੈ।
ਅਮ ਦੇਖੋ ਜੀ, ਹਮੇਸ਼ਾ ਆਪਣੇ ਆਪ ਨੂੰ ਬਲੈਸਡ ਫੀਲ ਕਰੀਦਾ ਜਦੋਂ ਇੱਥੇ ਜਦੋਂ ਵੀ ਆਈਦਾ ਤਾਂ ਹਮੇਸ਼ਾ ਮਤਲਬ ਬਹੁਤ ਮਨ ਨੂੰ ਸਕੂਨ ਮਿਲਦਾ। ਅੱਜ ਵੀ ਹੁਣ ਜਦੋਂ ਆਏ ਹਾਂ ਤਾਂ ਸਪੈਸ਼ਲੀ ਮੈਨੂੰ ਐਂ ਸੀਗਾ ਵੀ ਅਨੀਤਾ ਮੈਮ ਹੁਣੀ ਨਾਲ ਆਉਣ, ਤਾਂ ਕਿ ਹਮੇਸ਼ਾ ਮਤਲਬ ਇੱਕ ਹੋਰ ਇੱਥੇ ਰੂਹਦਾਰੀ ਵਾਲਾ ਮਤਲਬ ਬਹੁਤ ਜ਼ਿਆਦਾ ਸਕੂਨ ਵਾਲਾ ਉਹ ਇੱਕ ਫੀਲਿੰਗ ਆ ਉਰੇ। ਅਤੇ ਸਾਡੀ ਫਿਲਮ ਆ ਰਹੀ ਹੈ ਜੀ, ਆਸ਼ੀਰਵਾਦ ਲੈਣ ਆਏ ਹਾਂ ਬਾਬਾ ਜੀ ਕੋਲੋਂ ਅਤੇ ਉਮੀਦ ਕਰਦੇ ਹਾਂ ਕਿ ਸਾਡਾ ਅੱਜ ਦਾ ਜਿਹੜਾ ਪੂਰਾ ਟੂਰ ਗੋਲਡਨ ਟੈਂਪਲ ਦਾ ਅੱਜ ਬਹੁਤ ਸਾਡਾ ਸਕੂਨ ਭਰਿਆ ਰਹੂਗਾ ਤੇ ਬਾਬਾ ਜੀ ਆਸ਼ੀਰਵਾਦ ਦੇਣਗੇ ਸਾਨੂੰ।
ਕਿਸ ਤਰ੍ਹਾਂ ਦੀ ਫਿਲਮ ਹੈਗੀ ਆ ਤੇ ਹੇਰਾ ਫੇਰੀਆਂ ਦਾ ਨਾਮ ਰੱਖਿਆ, ਕਿਸ ਤਰ੍ਹਾਂ ਦਾ ਤੁਹਾਡਾ ਰੋਲ ਹੈ ਇਹ 'ਚ?
ਇਹਦੇ ਵਿੱਚ ਮੇਰਾ ਟੈਕਸੀ ਡਰਾਈਵਰ ਦਾ ਰੋਲ ਹੈ ਜੀ, ਜਿਹੜਾ ਕਿ ਇੱਕ ਬਾਣੀਆਂ ਦਾ ਮੁੰਡਾ ਤੇ ਜੱਟਾਂ ਦੀ ਕੁੜੀ ਨੂੰ ਪਸੰਦ ਕਰ ਬੈਠਦਾ। ਸੋ ਇਦਾਂ ਦਾ ਕਰੈਕਟਰ ਹੈ ਇਸ ਫਿਲਮ ਦਾ ਮੇਰਾ ਜੋ ਹੈ, ਤੇ ਬਹੁਤ ਸਾਰੀਆਂ ਹੇਰਾ ਫੇਰੀਆਂ ਜਦੋਂ ਇੱਕ ਕੁੜੀ ਨੂੰ ਪਸੰਦ ਕਰਦਾ ਤੇ ਉਹਦੇ ਘਰ ਵੱਲੋਂ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ, ਫਿਰ ਅੱਗੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਕਰੈਕਟਰ ਆ ਉਹਨਾਂ ਨੂੰ ਅੱਗੋਂ ਕਿੱਦਾਂ ਬਲੈਕਮੇਲ ਕਰਦਾ। ਸੋ ਇਦਾਂ ਦਾ ਹੀ ਸਟੋਰੀ ਹੈ ਜੀ।
ਤੁਹਾਡਾ ਫਾਦਰ ਸਾਹਿਬ ਨਾਲ ਕੰਮ ਕਰਕੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਸੀ ਜੀ, ਅੱਗੇ ਵੀ ਉਹਨਾਂ ਨਾਲ ਕਈ ਫਿਲਮਾਂ ਕੀਤੀਆਂ ਨੇ ਤਾਂ ਹਮੇਸ਼ਾ ਹੀ ਬਹੁਤ ਵਧੀਆ ਲੱਗਦਾ, ਐਤਕੀ ਵੀ ਬਹੁਤ ਵਧੀਆ ਸੀ।
ਉਹਨਾਂ ਤੋਂ ਸਿੱਖਣ ਨੂੰ ਕੁਝ ਮਿਲਦਾ?
ਹਮੇਸ਼ਾ ਹਮੇਸ਼ਾ ਜੀ, ਉੱਦਾਂ ਇਕੱਲੇ ਉਹਨਾਂ ਤੋਂ ਨਹੀਂ, ਹਮੇਸ਼ਾ ਜਿੰਨੇ ਵੀ ਇਸ ਫਿਲਮ ਦੇ ਵਿੱਚ ਐਕਟਰ ਨੇ, ਭਾਵੇਂ ਯੋਗਰਾਜ ਜੀ ਨੇ, ਅਨੀਤਾ ਮੈਮ ਨੇ, ਹਰਬੀ ਭਾਜੀ ਨੇ, ਰਾਣਾ ਜੰਗ ਬਹਾਦਰ ਜੀ ਨੇ, ਉਪਾਸਨਾ ਮੈਡਮ ਨੇ, ਸਾਰੇ ਹੀ ਬਾਕਮਾਲ ਅਦਾਕਾਰ ਨੇ ਤੇ ਹਮੇਸ਼ਾ ਸਿੱਖਣ ਨੂੰ ਮਿਲਦਾ।
ਸਰ, ਕਿਹੜੀ ਕਿਹੜੀ ਜਗ੍ਹਾ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਫਿਲਮ ਦੀ?
ਇਹਦੀ ਯੂਕੇ ਹੋਈ ਹੈ ਜੀ ਤੇ ਚੰਡੀਗੜ੍ਹ ਦੇ ਨੇੜੇ ਤੇੜੇ ਜਿੰਨੇ ਵੀ ਪਿੰਡ ਨੇ ਉੱਥੇ ਹੋਈ
ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਫਿਲਮ?
ਹੈ। ਇੱਕੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ ਜੀ।
Subscribe to One India channel and never miss an update.